ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਜੇਕਰ ਤੁਸੀਂ ਭਾਦੋਂ ਮਹੀਨੇ ਦੀ ਸੰਗਰਾਂਦ ਤੋਂ ਪਹਿਲਾਂ ਪਹਿਲਾਂ ਇਹ ਦੋ ਕੰਮ ਕਰਨੇ ਸ਼ੁਰੂ ਕਰ ਦਿੰਦੇ ਹੋ ਤਾਂ ਵੇਖਿਓ ਕਿ ਤੁਹਾਡੀ ਹਰ ਇੱਕ ਅਰਦਾਸ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਦਿਓ ਜੀ, ਤਾਂ ਕਿ ਪਹਿਲੇ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਇੱਕ ਅਜਿਹੇ ਖਾਸ ਦਿਨ ਦੇ ਬਾਰੇ ਜੋ ਸਾਡੇ ਜੀਵਨ ਵਿੱਚ ਨਵੀਂ ਉਮੀਦ ਨੂੰ ਲੈ ਕੇ ਆਉਂਦਾ ਹੈ, ਸਾਡੀ ਜ਼ਿੰਦਗੀ ਵਿੱਚ ਨਵੀਂ ਤਾਜ਼ਗੀ ਅਤੇ ਖੁਸ਼ਹਾਲੀ ਦੇ ਦਰਵਾਜ਼ੇ ਖੋਲ੍ਹ ਸਕਦਾ ਹੈ। ਸਾਧ ਸੰਗਤ ਜੀ, ਅੱਜ ਗੱਲਬਾਤ ਕਰਾਂਗੇ ਕਿ 16 ਅਗਸਤ ਨੂੰ ਆਉਣ ਵਾਲੀ ਭਾਦੋਂ ਮਹੀਨੇ ਦੀ ਸੰਗਰਾਂਦ ਦੇ ਬਾਰੇ। ਸਾਧ ਸੰਗਤ ਜੀ, ਇਹ ਦਿਨ ਸਿਰਫ ਕੈਲੰਡਰਾਂ ਦੀ ਤਾਰੀਖ ਦੇ ਲੇਖ ਨਹੀਂ ਹੁੰਦੇ, ਸਗੋਂ ਕੁਦਰਤ ਦੇ ਚੱਕਰ ਦੀ ਇੱਕ ਨਵੀਂ ਊਰਜਾ ਦੀ ਨਵੀਂ ਸ਼ੁਰੂਆਤ ਅਤੇ ਬਰਕਤ ਦਾ ਸਮਾਂ ਹੁੰਦਾ ਹੈ। ਸਾਧ ਸੰਗਤ ਜੀ, ਅਕਸਰ ਹੀ ਸਾਡੇ ਜੀਵਨ ਵਿੱਚ ਅਜਿਹਾ ਹੁੰਦਾ ਹੈ ਕਿ ਸਾਡੀ ਸਾਰੀ ਮਿਹਨਤ, ਸਾਰੀ ਭੱਜ ਦੌੜ ਦੇ ਬਾਵਜੂਦ ਵੀ ਘਰ ਵਿੱਚ ਪੈਸਾ ਨਹੀਂ ਟਿਕਦਾ। ਘਰ ਵਿੱਚ ਤੰਗਹਾਲੀ, ਕਰਜ਼ੇ, ਬਿਮਾਰੀਆਂ ਜਾਂ ਘਰੇਲੂ ਕਲੇਸ਼ ਸਾਡੇ ਪਿੱਛੇ ਪੈ ਜਾਂਦੇ ਹਨ। ਸੋ ਸਾਧ ਸੰਗਤ ਜੀ, ਕਦੇ ਸੋਚਿਆ ਹੈ ਅਜਿਹਾ ਕਿਉਂ ਹੁੰਦਾ ਹੈ? ਸਿਰਫ ਪੈਸੇ ਕਮਾਉਣ ਨਾਲ ਹੀ ਘਰ ਵਿੱਚ ਸੁੱਖ ਸ਼ਾਂਤੀ ਆ ਸਕਦੀ ਹੈ। ਸੋ ਸਤਿਗੁਰ ਪਿਆਰਿਓ, ਅਸਲ ਖੁਸ਼ਹਾਲੀ ਤਾਂ ਉਦੋਂ ਆਉਂਦੀ ਹੈ ਜਦੋਂ ਸਾਡੇ ਮਨ ਵਿੱਚ ਸੁਚੱਜੀ ਨੀਅਤ, ਸੱਚਾਈ ਅਤੇ ਅਸੀਂ ਕੁਦਰਤ ਦੇ ਨਾਲ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਜਦੋਂ ਸਾਡਾ ਮਨ ਅੰਦਰੋਂ ਸ਼ਾਂਤ ਹੁੰਦਾ ਹੈ, ਜਦੋਂ ਸਾਨੂੰ ਕਿਸੇ ਗੱਲ ਦੀ ਚਿੰਤਾ ਪਰੇਸ਼ਾਨੀ ਨਹੀਂ ਹੁੰਦੀ, ਉਦੋਂ ਸਾਧ ਸੰਗਤ ਜੀ ਜ਼ਿੰਦਗੀ ਵਿੱਚ ਅਸਲ ਖੁਸ਼ੀ ਆਉਂਦੀ ਹੈ। ਸਾਧ ਸੰਗਤ ਜੀ, ਜੇਕਰ ਸਾਡਾ ਘਰ-ਬਾਰ ਵਧੀਆ ਹੋਵੇ ਪਰ ਸਾਡੇ ਮਨ ਵਿੱਚ ਪਰੇਸ਼ਾਨੀ ਹੋਵੇ ਤਾਂ ਸਾਧ ਸੰਗਤ ਜੀ ਸਾਡਾ ਦਿਲ ਹੀ ਜੇਕਰ ਦੁਖੀ ਹੋਵੇ ਤਾਂ ਇਸ ਘਰ ਵਿੱਚ ਸਾਡਾ ਦਿਲ ਵੀ ਨਹੀਂ ਲੱਗਦਾ। ਤਾਂ ਫਿਰ ਸਾਧ ਸੰਗਤ ਜੀ, ਸਭ ਤੋਂ ਜ਼ਰੂਰੀ ਹੈ ਮਨ ਦੀ ਸ਼ਾਂਤੀ, ਕਿਉਂਕਿ ਸਾਧ ਸੰਗਤ ਜੀ ਜੇਕਰ ਮਨ ਵਿੱਚ ਸ਼ਾਂਤੀ ਨਾ ਹੋਵੇ, ਦਿਲ ਵਿੱਚ ਚਿੰਤਾ ਤੇ ਪਰੇਸ਼ਾਨੀ ਹੋਵੇ, ਤਾਂ ਫਿਰ ਘਰ-ਬਾਰ ਵੀ, ਲੱਖਾਂ ਕਰੋੜਾਂ ਦੀ ਕਮਾਈ ਵੀ ਸਾਨੂੰ ਇੱਕ ਰੇਤ ਵਾਂਗ ਲੱਗਣ ਲੱਗ ਜਾਂਦੇ ਹਨ। ਸਾਧ ਸੰਗਤ ਜੀ, ਸਾਡੇ ਬਜ਼ੁਰਗ ਸਦਾ ਆਖਦੇ ਹੋਏ ਆਏ ਹਨ ਕਿ ਕੁਦਰਤ ਦੇ ਖਾਸ ਦਿਨਾਂ ਤੇ ਅਸੀਂ ਆਪਣੇ ਮਨ ਨੂੰ ਸਾਫ਼ ਕਰਕੇ, ਨੇਕ ਕਰਮ ਕਰਕੇ ਘਰ ਪਰਿਵਾਰ ਦੀ ਭਲਾਈ ਲਈ ਕੁਝ ਕੰਮ ਕਰਨੇ ਹਨ, ਤਾਂ ਕੁਦਰਤ ਵੀ ਆਪਣੀਆਂ ਬਰਕਤਾਂ ਫਿਰ ਹੀ ਸਾਡੇ ਤੇ ਵਰਸਾਵੇਗੀ। ਤਾਂ ਸਾਧ ਸੰਗਤ ਜੀ, ਭਾਦੋਂ ਮਹੀਨੇ ਦੀ ਸੰਗਰਾਂਦ ਦੇ ਉੱਪਰ ਤੁਸੀਂ ਇਹ ਇੱਕ ਅਜਿਹਾ ਮੌਕਾ ਭਾਲ ਲੈਣਾ ਹੈ। ਇਹ ਦਿਨ ਕਿਉਂਕਿ ਤੁਹਾਡੇ ਲਈ, ਤੁਹਾਡੇ ਪਰਿਵਾਰ ਲਈ, ਤੁਹਾਡੇ ਘਰ ਦੀ ਖੁਸ਼ਹਾਲੀ ਲਈ ਇੱਕ ਨਵੀਂ ਸ਼ੁਰੂਆਤ ਦਾ ਦਿਨ ਹੋ ਸਕਦਾ ਹੈ।
ਤਾਂ ਹੁਣ ਆਓ ਸਾਧ ਸੰਗਤ ਜੀ, ਜਾਣਦੇ ਹਾਂ ਉਹ ਦੋ ਪ੍ਰਭਾਵਸ਼ਾਲੀ ਕੰਮ ਜੋ ਤੁਸੀਂ ਇਸ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਜ਼ਰੂਰ ਕਰਨੇ ਹਨ। ਸਾਧ ਸੰਗਤ ਜੀ, ਇਹ ਕੰਮ ਨਾ ਸਿਰਫ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਲੈ ਕੇ ਆਉਣਗੇ, ਸਗੋਂ ਰੋਜੀ ਰੋਟੀ ਦੇ ਵੀ ਰਾਹ ਖੋਲ੍ਹ ਦੇਣਗੇ। ਤੁਹਾਡੇ ਘਰ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋਵੇਗੀ। ਤਾਂ ਸਾਧ ਸੰਗਤ ਜੀ, ਗੱਲ ਕਰਦੇ ਹਾਂ ਪਹਿਲੇ ਕੰਮ ਦੇ ਬਾਰੇ। ਤਾਂ ਫਿਰ ਸਾਧ ਸੰਗਤ ਜੀ, ਸਵੇਰ ਦੀ ਤੁਸੀਂ ਅੰਮ੍ਰਿਤ ਵੇਲੇ ਦੀ ਉੱਠ ਕੇ ਆਪਣਾ ਇਸ਼ਨਾਨ ਵਗੈਰਾ ਕਰ ਲੈਣਾ ਹੈ। ਇਸ਼ਨਾਨ ਕਰਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਾਣਾ ਹੈ, ਭਾਵ ਕਿ ਗੁਰਦੁਆਰਾ ਸਾਹਿਬ ਜਾਣਾ ਹੈ। ਉੱਥੇ ਜਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਹਨ। ਫਿਰ ਸਾਧ ਸੰਗਤ ਜੀ, ਜਦੋਂ ਤੁਸੀਂ ਘਰ ਪਰਤੋਗੇ, ਤੁਹਾਡੇ ਘਰ ਨੂੰ ਤਾਜ਼ਗੀ ਅਤੇ ਸਕਾਰਾਤਮਕਤਾ ਦੇ ਨਾਲ ਭਰਨ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਘਰ ਦੇ ਮੁੱਖ ਦਰਵਾਜ਼ੇ, ਵਿਹੜੇ ਅਤੇ ਜੇਕਰ ਸੰਭਵ ਹੋ ਸਕੇ ਤਾਂ ਘਰ ਦੀ ਛੱਤ ਨੂੰ ਵੀ ਸਾਫ਼ ਕਰਨਾ ਹੈ। ਸਾਧ ਸੰਗਤ ਜੀ, ਇਹ ਸਫਾਈ ਸਿਰਫ ਬਾਹਰੀ ਨਹੀਂ, ਸਗੋਂ ਅੰਦਰੂਨੀ ਸ਼ੁੱਧਤਾ ਦਾ ਵੀ ਸੰਕੇਤ ਹੁੰਦੀ ਹੈ। ਸਾਧ ਸੰਗਤ ਜੀ, ਇੱਕ ਬਾਲਟੀ ਵਿੱਚ ਸਾਫ਼ ਪਾਣੀ ਭਰ ਲੈਣਾ ਹੈ। ਜੇ ਸੰਭਵ ਹੋਵੇ ਇਸ ਪਾਣੀ ਵਿੱਚ ਤੁਸੀਂ ਥੋੜ੍ਹਾ ਜਿਹਾ ਨਮਕ ਪਾ ਸਕਦੇ ਹੋ। ਸਾਧ ਸੰਗਤ ਜੀ, ਤੁਸੀਂ ਇਸ ਪਾਣੀ ਨਾਲ ਆਪਣੇ ਘਰ ਦਾ ਮੁੱਖ ਦਰਵਾਜ਼ਾ ਤੇ ਘਰ ਦਾ ਵਿਹੜਾ ਅਤੇ ਨਾਲ ਹੀ ਤੁਸੀਂ ਆਪਣੇ ਘਰ ਦੀ ਛੱਤ ਨੂੰ ਵੀ ਸਾਫ਼ ਕਰ ਸਕਦੇ ਹੋ। ਪਰ ਸਾਧ ਸੰਗਤ ਜੀ, ਇੱਕ ਗੱਲ ਹਮੇਸ਼ਾ ਧਿਆਨ ਵਿੱਚ ਰੱਖਣੀ ਹੈ, ਤੁਸੀਂ ਇਸ ਨੂੰ ਕੋਈ ਟੋਟਕਾ ਜਾਂ ਉਪਾਅ ਸਮਝ ਕੇ ਨਹੀਂ ਕਰਨਾ, ਸਗੋਂ ਆਪਣੇ ਘਰ ਦੀ ਸਫਾਈ ਕਰਨੀ ਹੈ। ਜਦੋਂ ਅਸੀਂ ਸੰਗਰਾਂਦ ਵਾਲੇ ਦਿਨ ਘਰ ਦੀ ਸਫਾਈ ਕਰਦੇ ਹਾਂ, ਸਾਡੇ ਘਰ ਦੀ ਸਫਾਈ ਹੁੰਦੀ ਹੈ, ਸਾਡੇ ਘਰ ਦਾ ਜੋ ਕੂੜਾ ਕਰਕਟ ਹੈ ਜਿਹੜਾ ਬਾਹਰ ਨਿਕਲਦਾ ਹੈ, ਤਾਂ ਸਾਧ ਸੰਗਤ ਜੀ, ਇਸ ਨਾਲ ਸਾਡੇ ਘਰ ਦੀ ਸੁੱਖ ਸ਼ਾਂਤੀ ਦੇ ਉੱਪਰ ਜਿਹੜਾ ਬੜਾ ਪ੍ਰਭਾਵ ਪੈਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਜਿਹੜਾ ਘਰਾਂ ਦਾ ਕੂੜਾ ਕਰਕਟ ਜਾਂ ਘਰ ਦੇ ਆਸੇ-ਪਾਸੇ ਸਫਾਈ ਨਹੀਂ ਹੁੰਦੀ, ਤਾਂ ਫਿਰ ਸਾਧ ਸੰਗਤ ਜੀ, ਉਹਨਾਂ ਘਰਾਂ ਵਿੱਚ ਨਕਾਰਾਤਮਕ ਊਰਜਾ, ਮਾੜੀ ਊਰਜਾ ਹਮੇਸ਼ਾ ਲਈ ਫਿਰ ਵਾਸ ਕਰ ਜਾਂਦੀ ਹੈ। ਪਰ ਸਾਧ ਸੰਗਤ ਜੀ, ਜਿਨ੍ਹਾਂ ਘਰਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕੀਤਾ ਜਾਂਦਾ ਹੈ, ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਕੀਤਾ ਜਾਂਦਾ ਹੈ ਤੇ ਨਾਲ-ਨਾਲ ਆਪਣੇ ਘਰ ਦੀ ਸਫਾਈ ਵੀ ਰੱਖੀ ਜਾਂਦੀ ਹੈ, ਤਾਂ ਸਾਧ ਸੰਗਤ ਜੀ, ਉਹਨਾਂ ਘਰਾਂ ਦੇ ਵਿੱਚ ਕਦੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਜੋ ਬਰਕਤ ਹੁੰਦੀ ਹੈ ਕਦੇ ਨਹੀਂ ਰੁਕਦੀ, ਨਾ ਹੀ ਉਹਨਾਂ ਦੇ ਘਰਾਂ ਵਿੱਚ ਕਦੇ ਲੜਾਈ ਤੇ ਝਗੜੇ ਹੁੰਦੇ ਹਨ ਤੇ ਚਿੰਤਾ ਵਰਗੀ ਸਮੱਸਿਆ ਨਹੀਂ ਆਉਂਦੀ। ਸੋ ਸਾਧ ਸੰਗਤ ਜੀ, ਸੰਗਰਾਂਦ ਵਾਲੇ ਦਿਨ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਤਾਂ ਕਰਨਾ ਹੀ ਹੈ, ਨਾਲ ਹੀ ਨਾਲ ਆਪਣੇ ਘਰ ਦੀ ਸ਼ੁੱਧਤਾ ਵੱਲ ਵੀ ਧਿਆਨ ਦੇਣਾ ਹੈ। ਸਾਧ ਸੰਗਤ ਜੀ, ਦੂਸਰਾ ਜੋ ਕੰਮ ਜੋ ਅਸੀਂ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਕਰਨਾ ਹੈ, ਉਹ ਹੈ ਜੀ, ਸਾਡੇ ਵੱਡੇ ਵਡੇਰੇ ਸਾਨੂੰ ਸਦਾ ਕਹਿੰਦੇ ਹਨ, ਜੇ ਤੁਸੀਂ ਕੁਦਰਤ ਨਾਲ ਸਾਂਝ ਪਾਓਗੇ, ਕੁਦਰਤ ਵੀ ਤੁਹਾਡੇ ਨਾਲ ਸਾਂਝ ਪਾਵੇਗੀ। ਸੰਗਰਾਂਦ ਦੇ ਦਿਨ ਇੱਕ ਛੋਟਾ ਜਿਹਾ ਪਰ ਬੜਾ ਹੀ ਮਹੱਤਵਪੂਰਨ ਤੁਸੀਂ ਕੰਮ ਕਰਨਾ ਹੈ।
ਪੰਛੀਆਂ ਲਈ ਦਾਣਾ ਅਤੇ ਪਾਣੀ ਦਾ ਪ੍ਰਬੰਧ ਕਰੋ। ਜੇਕਰ ਸੰਭਵ ਹੋਵੇ ਇੱਕ ਮਿੱਟੀ ਦਾ ਘੜਾ ਜਾਂ ਕੋਈ ਸਾਫ਼ ਬਰਤਨ ਲੈ ਲਓ, ਉਸ ਵਿੱਚ ਸਾਫ਼ ਪਾਣੀ ਭਰੋ ਤੇ ਆਪਣੇ ਗਲੀ ਮੁਹੱਲੇ ਜਾਂ ਵਿਹੜੇ ਵਿੱਚ ਜਿੱਥੇ ਤੁਹਾਨੂੰ ਲੱਗਦਾ ਹੈ ਕੋਈ ਭੁੱਖਾ ਜੀਵ ਜਾਂ ਪੰਛੀ ਆਉਂਦੇ ਹਨ, ਤਾਂ ਸਾਧ ਸੰਗਤ ਜੀ ਉੱਥੇ ਤੁਸੀਂ ਇਸ ਬਰਤਨ ਨੂੰ ਰੱਖ ਦੇਣਾ ਹੈ। ਇਹਦੇ ਨਾਲ ਤੁਸੀਂ ਥੋੜ੍ਹਾ ਜਿਹਾ ਮੋਟਾ ਅਨਾਜ ਜਿਵੇਂ ਬਾਜਰਾ, ਜਵਾਰ, ਕਣਕ, ਇਹ ਸਭ ਖੁੱਲ੍ਹੀ ਥਾਂ ਤੇ ਖਿਲਾਰ ਸਕਦੇ ਹੋ। ਸਾਧ ਸੰਗਤ ਜੀ, ਅੱਜ ਕੱਲ੍ਹ ਮੀਂਹ ਦੇ ਦਿਨਾਂ ਦੇ, ਬਰਸਾਤਾਂ ਦੇ ਦਿਨਾਂ ਦੇ ਵਿੱਚ ਤੁਸੀਂ ਪੰਛੀਆਂ ਨੂੰ ਚੋਗਾ ਚੁਗਣ ਲਈ ਬੜੀ ਦਿੱਕਤ ਆਉਂਦੀ ਹੈ, ਪਰ ਜਦੋਂ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ, ਉਹਨਾਂ ਦੀ ਮਦਦ ਕਰਦੇ ਹਾਂ, ਤਾਂ ਸਾਧ ਸੰਗਤ ਜੀ ਫਿਰ ਅਸੀਂ ਪਰਮ ਪਿਤਾ ਪਰਮਾਤਮਾ ਨੂੰ ਖੁਸ਼ ਕਰ ਸਕਦੇ ਹਾਂ। ਅਸੀਂ ਆਪਣੇ ਪਰਮਾਤਮਾ ਜੀ ਦੀ ਸਾਜੀ ਹੋਈ ਸ੍ਰਿਸ਼ਟੀ ਵਿੱਚ ਆਪਣਾ ਹਿੱਸਾ ਪਾਉਂਦੇ ਹਾਂ। ਸਾਧ ਸੰਗਤ ਜੀ, ਇਹ ਬੜਾ ਹੀ ਸਧਾਰਨ ਜਿਹਾ ਕੰਮ ਹੈ, ਪਰ ਜਦੋਂ ਅਸੀਂ ਇਸ ਨੂੰ ਪੂਰੇ ਦਿਲ ਨਾਲ ਕਰਦੇ ਹਾਂ, ਆਪਣੇ ਮਨ ਨਾਲ ਤੇ ਵਿਸ਼ਵਾਸ ਨਾਲ ਕਰਦੇ ਹਾਂ, ਤਾਂ ਸਾਧ ਸੰਗਤ ਜੀ ਸਾਡੇ ਘਰ ਵਿੱਚ ਖੁਸ਼ੀਆਂ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਜਿਹਨਾਂ ਘਰਾਂ ਵਿੱਚ ਪੰਛੀਆਂ ਦਾ ਦਾਣਾ ਪਾਣੀ ਹੁੰਦਾ ਹੈ, ਉਹਨਾਂ ਘਰ ਵਿੱਚ ਰੋਜ਼ੀ ਰੋਟੀ ਦੀ ਕਦੇ ਕਮੀ ਨਹੀਂ ਆਉਂਦੀ। ਸਾਧ ਸੰਗਤ ਜੀ, ਇਹੋ ਸੱਚ ਹੈ ਕਿ ਬਰਕਤ ਦਾ ਰਾਹ ਤੁਹਾਡੇ ਲਈ ਇਹੀ ਹੈ ਜੇ ਤੁਸੀਂ ਖੋਲ੍ਹਣਾ ਚਾਹੋ, ਜੋ ਤੁਸੀਂ ਆਪਣੀ ਨੇਕ ਕੰਮਾਂ ਦੇ ਨਾਲ ਤੇ ਆਪਣੀ ਕੀਤੇ ਹੋਏ ਚੰਗੇ ਕਰਮਾਂ ਦੇ ਨਾਲ ਹੀ ਤੁਸੀਂ ਇਸ ਨੂੰ ਖੁੱਲ੍ਹਦਾ ਹੋਇਆ ਵੇਖ ਸਕਦੇ ਹੋ। ਸੋ ਸਾਧ ਸੰਗਤ ਜੀ, ਸੰਗਰਾਂਦ ਦੇ ਦਿਨ ਇਹ ਦੋ ਕੰਮ ਕਰਨੇ ਹਨ, ਪਾਣੀ ਦੀ ਸ਼ੁੱਧਤਾ ਦੇ ਨਾਲ ਪੰਛੀਆਂ ਦੇ ਨਾਲ ਦਾਣਾ ਵੀ ਪਾਉਣਾ ਤੇ ਨਾਲ ਜਿਹੜਾ ਪਾਣੀ ਦੇ ਨਾਲ ਘਰ ਦੀ ਸਾਫ਼ ਸਫਾਈ ਕਰਨੀ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਿਫਤ ਸਲਾਹ ਕਰਨੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਲੈਣਾ। ਤੇ ਫਿਰ ਸਾਧ ਸੰਗਤ ਜੀ, ਜਦੋਂ ਅਸੀਂ ਕੋਈ ਵੀ ਕੰਮ ਸੱਚੀ ਨੀਅਤ ਨਾਲ ਕਰਨੇ ਸ਼ੁਰੂ ਕਰ ਦਿੰਦੇ ਹਾਂ, ਤਾਂ ਸਾਧ ਸੰਗਤ ਜੀ ਕੁਦਰਤ ਵੀ ਫਿਰ ਸਾਡਾ ਸਾਥ ਦੇਣਾ ਸ਼ੁਰੂ ਕਰ ਦਿੰਦੀ ਹੈ, ਬ੍ਰਹਿਮੰਡ ਵੀ ਸਾਡਾ ਸਾਥ ਦੇਣਾ ਸ਼ੁਰੂ ਕਰ ਦਿੰਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਲਈ ਫਿਰ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇਗੀ। ਤੁਹਾਨੂੰ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।